ਆਮ ਤੌਰ ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਬੜਾ ਇੱਕ ਖੇਦ ਹੈ ਕਿ ਜੀ ਪੰਜਾਬ ਦੇ ਵਿੱਚ ਜਿੰਨਾ ਆਈਏਐਸ, ਆਈਪੀਐਸ ਹੈ, ਸਾਰਾ ਯੂਪੀ ਬਿਹਾਰ ਤੋਂ ਆ ਰਿਹਾ। ਪਰ ਬੱਚਿਓ, ਆ ਕਿਉਂ ਰਿਹਾ ਹੈ? ਮੈਂ ਤੁਹਾਨੂੰ ਇੱਕ ਪਰਸਨਲ ਐਕਸਪੈਰੀਮੈਂਟ ਦੱਸਦਾ, ਐਕਸਪੀਰੀਅੰਸ ਦੱਸਦਾ। ਅੱਜ ਆਪਣੇ ਪੰਜਾਬ ਦੇ ਕੇਡੀਜੀਪੀ ਸਾਹਿਬ ਨੇ, ਉਹ ਬਿਹਾਰ ਤੋਂ ਬਿਲੋਂਗ ਕਰਦੇ ਨੇ, ਮੇਰਾ ਬਹੁਤ ਪਿਆਰ ਹੈ ਉਹਨਾਂ ਨਾਲ। ਉਹਨਾਂ ਨੇ ਮੈਨੂੰ ਇੱਕ ਦਿਨ ਦੱਸਿਆ, ਕਹਿੰਦੇ, ਪਰਮਜੀਤ, ਜਦੋਂ ਅਸੀਂ ਛੋਟੇ ਹੁੰਦੇ ਆ ਨਾ, ਸੱਤਵੀਂ, ਅੱਠਵੀਂ, ਦਸਵੀਂ ਦੇ ਵਿੱਚ ਸਾਡੇ, ਕਿਉਂਕਿ ਉਧਰ ਬਿਹਾਰ 'ਚ ਗਰੀਬੀ ਬਹੁਤ ਸੀ, ਅੱਜ ਤਾਂ ਫੇਰ ਉੱਠ ਗਿਆ, ਪਹਿਲਾਂ ਦੀ ਗੱਲ ਦੱਸ ਰਿਹਾ ਮੈਂ, ਮਾਪੇ ਆਪਣੇ ਬੱਚਿਆਂ ਦੇ ਸਾਹਮਣੇ ਦੋ ਚੀਜ਼ਾਂ ਰੱਖ ਦਿੰਦੇ ਨੇ, ਇੱਕ ਪੈਨ, ਦੂਜੀ ਕਹੀ, ਜੋ ਮਰਜ਼ੀ ਚੱਕ ਲੈ। ਜੇ ਤਾਂ ਪੈਨ ਚੱਕ ਲੇਗਾ, ਸਾਡੇ ਕੋਲ ਕਰਨ ਨੂੰ ਕੁਝ ਨਹੀਂ, ਆਪਣਾ ਪੜ੍ਹੀ ਚੱਲ, ਜੋ ਮਰਜ਼ੀ ਬਣ ਜਾ। ਜੇ ਕਹੀ ਚੱਕ ਲੇਗਾ, ਜਿੱਥੇ ਲੇਬਰ ਤੇ ਮੈਂ ਜਾਣਾ, ਲੇਬਰ ਤੇ ਮੇਰੇ ਨਾਲ ਚੱਲ ਪਿਆ ਕਰ। ਔਰ ਜਿਹੜੇ ਉਹਨਾਂ ਬੱਚਿਆਂ ਨੇ ਪੈਨ ਚੱਕੇ, ਉਹਨਾਂ ਨੇ ਉਹ ਪੈਨ ਉਦੋਂ ਤੱਕ ਨਹੀਂ ਛੱਡੇ ਜਦ ਤੱਕ ਉਹ ਆਈਏਐਸ, ਆਈਪੀਐਸ ਨਹੀਂ ਬਣੇ। ਤੁਸੀਂ ਇਹ ਦੇਖਦੇ ਹੋ ਆਈਪੀਐਸ ਬਣ ਕੇ ਆ ਗਿਆ ਪੰਜਾਬ ਦੇ ਵਿੱਚ, ਆਈਏਐਸ ਬਣ ਕੇ ਆ ਗਿਆ ਪੰਜਾਬ ਦੇ ਵਿੱਚ। ਬੱਚਿਓ, ਖੈਰਾਤ 'ਚ ਨਹੀਂ ਮਿਲੀ ਉਹਨਾਂ ਨੂੰ ਇਹ ਪੋਸਟਾਂ, ਤਪੱਸਿਆਵਾਂ ਕੀਤੀਆਂ ਹੋਈਆਂ ਨੇ ਉਹਨਾਂ ਨੇ। ਤੁਹਾਨੂੰ ਵੀ ਮਿਲ ਸਕਦੀਆਂ ਸੀਆਂ, ਪਰ ਸਾਨੂੰ ਤਾਂ ਕੂਲ ਲਿਪ ਖਾਣ ਤੋਂ ਵਿਹਲ ਨਹੀਂ ਮਿਲਦੀ, ਸਾਨੂੰ ਤਾਂ ਗਾਣੇ ਸੁਣਨ ਤੋਂ ਵਿਹਲ ਨਹੀਂ ਮਿਲਦੀ, ਸਾਨੂੰ ਤਾਂ ਡੈਕ ਵਜਾਉਣ ਤੋਂ ਵਿਹਲ ਨਹੀਂ ਮਿਲਦੀ। ਅਸੀਂ ਆਈਪੀਐਸ ਬਣਾਂਗੇ ਕਦੋਂ? ਅਸੀਂ ਸਿਰਫ ਜਲਨ ਮਹਿਸੂਸ ਕਰ ਰਹੇ ਹਾਂ, ਹੋਰ ਕੁਝ ਨਹੀਂ ਕਰ ਰਹੇ। ਤਾਂ ਇਸ ਕਰਕੇ ਆਪਣੀ ਜ਼ਿੰਮੇਵਾਰੀਆਂ ਸਮਝੋ। ਅਗਰ ਪੰਜਾਬ ਦਾ ਕੋਈ ਬਦਨਾਮ ਕਰਨ ਦਾ ਕਾਰਨ ਬਣੂਗਾ ਤਾਂ ਸਿਰਫ ਪੰਜਾਬੀ ਬਣਨਗੇ, ਅਗਰ ਪੰਜਾਬ ਦੀ ਤਰੱਕੀ ਦਾ ਕੋਈ ਕਾਰਨ ਬਣੂਗਾ ਤਾਂ ਸਿਰਫ ਪੰਜਾਬੀ ਬਣਨਗੇ।